ਹਾਂਜੀ, ਅੱਜ ਵਾਲੇ ਸੂਟ ਤੇ ਆਪਾਂ ਤੁਹਾਨੂੰ ਜਿਗ ਜੈਗ ਲੈਸ ਨਾਲ ਉੱਪਰ ਕਲੀਆਂ ਪਾ ਕੇ ਤੇ ਨੀਚੇ ਜੁਆਇੰਟ ਲੈਸ ਇਸ ਤਰ੍ਹਾਂ ਦੀ ਲਾ ਕੇ ਤੇ ਜੁਆਇੰਟ ਲੈਸ ਨੂੰ ਆਪਾਂ ਗੁੰਮ ਕਰਾਂਗੇ, ਗੁੰਮ ਤਰੀਕੇ ਦੇ ਨਾਲ ਲਾਵਾਂਗੇ ਤੇ ਕੱਟ ਪਾ ਕੇ ਲਾਵਾਂਗੇ। ਤੇ ਕੱਟ ਪਾ ਕੇ ਜਿਹੜਾ ਆਪਾਂ ਸਾਈਡ ਤੇ ਕੱਪੜਾ ਹੁੰਦਾ ਵੀ ਉਹਨੂੰ ਆਪਾਂ ਕਿਸ ਤਰ੍ਹਾਂ ਵਿੱਚ ਕਰਨਾ ਵੀ ਜਿਹੜੇ ਧਾਗੇ ਨਾ ਨਿਕਲਣ, ਉਸ ਤਰੀਕੇ ਨਾਲ ਆਪਾਂ ਇਹਨੂੰ ਗੁੰਮ ਕਰਕੇ ਦਿਖਾਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਨੇ ਨਿਸ਼ਾਨ ਲਗਾ ਲਏ ਆ, ਜਿੰਨੀ ਫਿਟਿੰਗ ਆ ਫਿਟਿੰਗ ਦੇ ਹਿਸਾਬ ਦੇ ਨਾਲ ਆਪਾਂ ਇਹ ਨਿਸ਼ਾਨ ਲਗਾਉਣੇ ਆ। ਜਿਵੇਂ ਆਪਾਂ ਪਲੋਈਆਂ ਸਾਢੇ ਤਿੰਨ ਤੇ ਪਾਈਆਂ ਤੇ ਆਪਾਂ ਚਾਰ ਇੰਚ ਤੇ ਨਿਸ਼ਾਨ ਲਗਾਵਾਂਗੇ। ਜੇ ਚਾਰ ਇੰਚ ਤੇ ਆ ਤਾਂ ਆਪਾਂ ਉੱਥੋਂ ਅੱਧਾ ਇੰਚ ਨੂੰ ਅੱਗੇ ਪਿੱਛੇ ਕਰਕੇ ਪਲੋਈ ਪਾਵਾਂਗੇ। ਹੁਣ ਜਿਹੜੇ ਆਪਣੇ ਨਿਸ਼ਾਨ ਲਗਾਏ ਹੋਏ ਆਪਾਂ ਨਿਸ਼ਾਨਾਂ ਦੇ ਉੱਪਰ ਉੱਪਰ ਇਹ ਲੈਸ ਨੂੰ ਰੱਖ ਕੇ ਤੇ ਜਿੱਥੋਂ ਤੱਕ ਆਪਾਂ ਜੁਆਇੰਟ ਲੈਸ ਲਾਉਣੀ ਆ ਉੱਥੋਂ ਤੱਕ ਇਹਨੂੰ ਲਿਜਾਵਾਂਗੇ। ਨਿਸ਼ਾਨ ਦੇ ਉੱਪਰ ਉੱਪਰ ਆਪਾਂ ਇਹ ਲਈ ਜਾਣਾ। ਤੇ ਜਦੋਂ ਵੀ ਆਪਾਂ ਇਹ ਲੈਸ ਲਾਉਣੀ ਹੈ ਪਲੋ ਕਿਸੇ ਵੀ ਤਰ੍ਹਾਂ ਦੀ, ਤੇ ਇਹਨੂੰ ਆਪਾਂ ਬੈਕ ਤੋਂ ਕੱਪੜੇ ਨੂੰ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਖਿੱਚਦੇ ਆਉਣਾ, ਜ਼ਿਆਦਾ ਵੀ ਨਹੀਂ ਖਿੱਚਣਾ ਵੀ ਆਪਾਂ ਵਕਾ ਹੀ ਨਾ ਸਹੀ ਵੱਜੇ, ਥੋੜ੍ਹਾ ਥੋੜ੍ਹਾ ਖਿੱਚੇ ਹੀ ਜਾਣਾ ਵੀ ਆਪਣੀ ਜਿਹੜੀ ਸਿਲਾਈ ਦੇ ਵਿੱਚ ਖਿੱਚ ਨਾ ਆਵੇ, ਲੈਸ ਇਸ ਤਰ੍ਹਾਂ ਆਪਣੀ ਸਹੀ ਸਹੀ ਰਹੇ। ਇਸ ਤਰ੍ਹਾਂ ਹੁਣ ਆਪਾਂ ਇੱਥੇ ਤੱਕ ਲੈਸ ਨੂੰ ਕੱਟ ਲਾਂਗੇ। ਨੀਚੇ ਆਪਾਂ ਜਿਹੜੀ ਜੁਆਇੰਟ ਲੈਸ ਅਟੈਚ ਕਰਨੀ ਹੈ ਉਹਦੇ ਲਈ ਆਪਾਂ ਇਹ ਜਗ੍ਹਾ ਛੱਡਤੀ। ਜੁਆਇੰਟ ਲੈਸ ਦੇ ਨਾਲ ਆਪਾਂ ਇਹ ਜਿਹੜੀ ਲੈਸ ਹੈ, ਜ਼ਿਗ ਜੈਗ ਲੈਸ ਹੈ, ਇਹ ਵੀ ਆਪਾਂ ਨਾਲ ਇੱਕ ਇੱਕ ਸਾਈਡ ਤੇ ਲਾਵਾਂਗੇ।
ਇਸ ਤਰ੍ਹਾਂ ਜੇ ਆਪਾਂ ਖਿੱਚ ਕੇ ਪਾਉਣੇ ਕੱਪੜਾ ਥੋੜ੍ਹਾ ਜਿਹਾ, ਤੇ ਆਪਣੀ ਜਿਹੜੀ ਲੈਸ ਹੈ ਵਧੀਆ ਨਿਕਲ ਕੇ ਆਉਂਦੀ ਹੈ, ਕੱਪੜੇ ਦੇ ਵਿੱਚ ਖਿਚਾਅ ਨਹੀਂ ਹੁੰਦਾ। ਸਾਰੀ ਲੈਸ ਨੂੰ ਆਪਾਂ ਹੀ ਅਟੈਚ ਕਰਾਂਗੇ। ਤੇ ਹੁਣ ਆਪਾਂ ਇਸ ਲੈਸ ਨੂੰ ਇੱਥੋਂ ਕੱਟ ਲਾਂਗੇ। ਆਪਣੀਆਂ ਇਸ ਤਰ੍ਹਾਂ ਇਹ ਜਿਹੜੀਆਂ ਕਲੀਆਂ ਦੋਨੇ ਪੈ ਗਈਆਂ। ਇਸ ਤਰ੍ਹਾਂ ਹੀ ਸੈਂਟਰ ਦੇ ਵਿੱਚ ਜਿਹੜਾ ਆਪਣਾ ਰਹਿ ਗਿਆ ਕੱਪੜਾ, ਹੁਣ ਆਪਾਂ ਇਹਨੂੰ ਲੈਸ ਅਟੈਚ ਕਰਾਂਗੇ ਜੁਆਇੰਟ। ਤੇ ਉਸ ਤੋਂ ਬਾਅਦ ਆਪਾਂ ਸਾਈਡ ਤੇ ਇੱਥੇ ਇਹਦੇ ਕਲੀਆਂ ਇਹਦੇ ਨਾਲ ਦੀ ਆਪਾਂ ਲੈਸ ਅਟੈਚ ਕਰਾਂਗੇ ਜੁਆਇੰਟ ਲੈਸ ਲਾਉਣ ਤੋਂ ਬਾਅਦ। ਹੁਣ ਆਪਾਂ ਇਸ ਤਰ੍ਹਾਂ ਜੁਆਇੰਟ ਲੈਸ ਰੱਖ ਲੈਣੀ ਹੈ ਤੇ ਇਹਨੂੰ ਇੱਧਰਲੀ ਸਾਈਡ ਨੂੰ ਆਪਾਂ ਪਲਟਾਉਣਾ। ਇਸ ਤਰ੍ਹਾਂ ਰੱਖ ਕੇ ਇਹ ਆਪਾਂ ਜਿਹੜਾ ਇਹਦਾ ਕੱਪੜਾ ਹੁੰਦਾ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਤੇ ਇਹਦੇ ਉੱਪਰ ਤੇ ਬਰੀਕ ਬਰੀਕ, ਜ਼ਿਆਦਾ ਕੱਪੜਾ ਇੱਧਰ ਨੂੰ ਨਹੀਂ ਵਧਣ ਦੇਣਾ। ਇਸ ਤਰ੍ਹਾਂ ਰੱਖ ਕੇ ਆਪਾਂ ਇੱਥੇ ਇੱਕ ਸਿਲਾਈ ਲਾ ਲਾਂਗੇ ਇਹਨੂੰ ਨਾਲ ਅਟੈਚ ਕਰਨ ਲਈ। ਤੇ ਇਹਦੇ ਨਾਲ ਆਪਣੀ ਜਿਹੜੀ ਇਹ ਗਮ ਸਿਲਾਈ ਨੂੰ ਵੱਜ ਜਾਣੀ ਹੈ, ਆਪਣੇ ਧਾਗੇ ਨਹੀਂ ਨਿਕਲਦੇ ਗੇ ਜਦੋਂ ਇਹ ਆਪਾਂ ਜਾਂ ਫਿਰ ਆਪਾਂ ਨੂੰ ਇੰਟਰਲੋਕ ਕਰਨੀ ਪੈਂਦੀ ਇਹ। ਇਸ ਤਰੀਕੇ ਨਾਲ ਆਪਾਂ ਬਿਲਕੁਲ ਨਾਲ ਨਾਲ ਇਹਦੇ ਸਿਲਾਈ ਲਾ ਲਾਂਗੇ। ਕੱਪੜਾ ਜਿਹੜਾ ਆਪਾਂ ਸ਼ਰਟ ਦਾ, ਉਹ ਆਪਾਂ ਇੱਕ ਡੇਢ ਇੰਚ ਵਾਂਗੂ ਵੱਧ ਰੱਖ ਲੈਣਾ, ਕਿਉਂਕਿ ਆਪਣੀਆਂ ਜਿਹੜੀਆਂ ਇਹ ਗੁੰਮ ਸਿਲਾਈ ਆਪਾਂ ਲਾਉਣੀ, ਫਿਰ ਇਹਦੇ ਵਿੱਚ ਕੱਪੜਾ ਥੋੜ੍ਹਾ ਜਿਹਾ ਜ਼ਿਆਦਾ ਆ ਜਾਂਦਾ। ਵੈਸੇ ਤਾਂ ਆਪਾਂ ਜਿਵੇਂ ਚਾਰ ਇੰਚ ਵੱਧ ਰੱਖਦੇ ਹੀ ਹਾਂ ਲੈਂਥ ਦੇ ਵਿੱਚ ਹੋ ਜਾਂਦਾ ਐਡਜਸਟ, ਪਰ ਜਦੋਂ ਆਪਾਂ ਕੱਟ ਪਾਉਣਾ ਉਦੋਂ ਇਹਦੀ ਲੈਂਥ ਆਪਾਂ ਦੇਖ ਕੇ ਉਨਾ ਕੁ ਵੱਧ ਰੱਖ ਕੇ ਪਾਉਣਾ, ਜਿਹੜਾ ਕੱਪੜਾ ਆਪਣਾ ਲੈਂਥ ਦੇ ਵਿੱਚ ਘਟੇ ਨਾ। ਇਸ ਤਰ੍ਹਾਂ ਇਹ ਬਿਲਕੁਲ ਸਫਾਈ ਦੇ ਨਾਲ ਨਿਕਲ ਕੇ ਆਊਗੀ।
ਇਸ ਤਰ੍ਹਾਂ ਹੁਣ ਆਪਣੀ ਇਹ ਜਿਹੜੀ ਲੈਸ ਹੈ ਅਟੈਚ ਕਰ ਲਈ ਆਪਾਂ ਗੁੰਮ। ਹੁਣ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਇੱਧਰ ਨੂੰ ਪਲਟ ਲਾਂਗੇ, ਠੀਕ ਹੈ। ਤੇ ਇੱਧਰੋਂ ਆਪਣਾ ਇਹ ਬਿਲਕੁਲ ਜਿਹੜੀ ਗੁੰਮ ਹੈ ਸਿਲਾਈ ਉਹ ਨਿਕਲ ਕੇ ਆਊਗੀ। ਹੁਣ ਆਪਾਂ ਇਸੇ ਤਰ੍ਹਾਂ ਦੂਸਰੀ ਸਾਈਡ ਤੇ ਕਰਾਂਗੇ। ਜਿਹੜਾ ਆਪਾਂ ਕੱਪੜਾ ਇਹਦੇ ਨਾਲੋਂ ਲਾਇਆ ਸੀ ਥੱਲੇ ਫੋਲਡ ਕਰਨ ਵਾਲਾ, ਨਾਲ ਉਹ ਅਟੈਚ ਕਰਾਂਗੇ। ਜਿਹੜਾ ਕੱਪੜਾ ਆਪਾਂ ਨਾਲੋਂ ਇਹਦੇ ਅਲੱਗ ਕੀਤਾ ਸੀ, ਤੇ ਜਦੋਂ ਆਪਾਂ ਇਹਦੇ ਨਾਲ ਜੜਨਾ ਉਦੋਂ ਆਪਾਂ ਦੇਖ ਲੈਣਾ ਵੀ ਇਹਦੇ ਫਲਾਵਰ ਜਿਹੜੇ ਉੱਪਰ ਹੇਠਾਂ ਨੂੰ ਜਾਂਦੇ ਨੇ। ਹੁਣ ਕਈ ਵਾਰੀ ਆਪਾਂ ਕੱਟਿਆ ਇੱਧਰੋਂ ਹੁੰਦਾ ਤੇ ਜੜਨ ਲੱਗੇ ਆਪਾਂ ਇੱਧਰਲੀ ਸਾਈਡ ਜੜ ਦਿੰਦੇ ਹਾਂ, ਤੇ ਫਲਾਵਰ ਇਹਨਾਂ ਦੇ ਅਲੱਗ ਤਰ੍ਹਾਂ ਨਾਲ ਹੁੰਦੇ ਆ, ਉਹ ਆਪਾਂ ਧਿਆਨ ਰੱਖਣਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਜੜ ਲਾਂਗੇ ਤੇ ਇਹਦਾ ਆਪਾਂ ਪਾਸਾ ਇਸ ਤਰ੍ਹਾਂ ਪਲਟਾ ਕੇ ਹੁਣ ਰੱਖ ਲਾਂਗੇ ਇੱਧਰਲੀ ਸਾਈਡ ਕਰਕੇ ਇਸ ਤਰ੍ਹਾਂ। ਤੇ ਇੱਧਰੋਂ ਵੀ ਆਪਾਂ ਇਸੇ ਤਰ੍ਹਾਂ ਹੀ ਐਂ ਵਿੱਚੋਂ ਫੋਲਡ ਕਰਕੇ ਤੇ ਇਸ ਤਰ੍ਹਾਂ ਰੱਖ ਲੈਣਾ। ਜੇ ਆਪਣਾ ਸਿਲਾਈ 'ਚ ਕੱਪੜਾ ਇਹ ਵੱਧ ਰੱਖਿਆ ਹੋਊਗਾ ਤਾਂ ਓਨਾ ਆਪਾਂ ਨੂੰ ਇਹ ਸੌਖਾ ਹੋ ਜਾਂਦਾ। ਜਿਹੜਾ ਬਹੁਤਾ ਬਰੀਕ ਹੈ ਫਿਰ ਉਹ ਆਪਾਂ ਨੂੰ ਮੋੜਨਾ ਵੀ ਔਖਾ ਹੈ। ਤੇ ਕੱਪੜੇ ਨੂੰ ਆਪਾਂ ਪਹਿਲਾਂ ਹੀ ਥੋੜ੍ਹਾ ਜਿਹਾ ਵੱਧ ਰੱਖ ਕੇ ਇਹਦੀ ਕਟਿੰਗ ਕਰਨੀ ਹੈ। ਇਹ ਦੇਖੋ ਆਪਣੀ ਜਿਹੜੀ ਜੁਆਇੰਟ ਲੈਸ ਹੈ ਇਸ ਤਰ੍ਹਾਂ ਜੜੀ ਗਈ। ਸਾਰੀ ਲੈਸ ਨੂੰ ਆਪਾਂ ਇਸ ਤਰ੍ਹਾਂ ਜੜ ਲਿਆ। ਤੇ ਹੁਣ ਆਪਾਂ ਇਹਦੀ ਜਿਹੜੀ ਸਾਈਡ ਤੇ ਇੱਥੋਂ ਨੱਪ ਕੇ ਸਿਲਾਈ ਮਾਰਾਂਗੇ ਨਾਲ ਨਾਲ ਤੇ ਉਹ ਲਾ ਲੈਣੀ ਹੈ। ਤੇ ਇੱਧਰਲੀ ਸਾਈਡ ਤੋਂ ਆਪਣੇ ਇਹ ਦੇਖੋ ਬਿਲਕੁਲ ਵੀ ਆਪਣਾ ਕੋਈ ਵੀ ਧਾਗਾ ਨਹੀਂ ਨਿਕਲੂਗਾ। ਤੇ ਇਸ ਤਰ੍ਹਾਂ ਇਹ ਜੁਆਇੰਟ ਲੈਸ ਨੂੰ ਆਪਾਂ ਅੰਡਰਗਰਾਊਂਡ ਕਰ ਸਕਦੇ ਹਾਂ। ਤੇ ਹੁਣ ਆਪਾਂ ਨਾਲ ਨਾਲ ਸਿਲਾਈ ਲਾਵਾਂਗੇ।
ਇਸ ਤਰ੍ਹਾਂ ਆਪਾਂ ਜਿੱਥੇ ਜਿੱਥੇ ਜੁਆਇੰਟ ਲੈਸ ਲਾਈ ਹੈ, ਉਹਦੇ ਨਾਲ ਨਾਲ ਆਪਾਂ ਸਿਲਾਈ ਲਾਈ ਜਾਣੀ। ਨਾਲ ਉੱਪਰ ਉੱਪਰ ਆਪਾਂ ਲੈਸ ਲੈਸ ਨੂੰ ਧਰ ਕੇ ਉੱਤੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਹੀ ਆਪਣੀ ਡਿਜ਼ਾਈਨਿੰਗ ਤਿਆਰ ਹੋ ਜਾਊਗੀ। ਇਸ ਤਰ੍ਹਾਂ ਹੁਣ ਇੱਕ ਸਾਈਡ 'ਤੇ ਆਪਣੀ ਇਹ ਲੈਸ ਲੱਗ ਗਈ ਤੇ ਹੁਣ ਆਪਾਂ ਦੂਸਰੀ ਸਾਈਡ 'ਤੇ ਵੀ ਲਾਵਾਂਗੇ। ਇਹਦੇ ਨਾਲ ਕੀ ਹੈ, ਜਿਹੜੀ ਆਪਣੀ ਇੱਕ ਤਾਂ ਗੁੰਮ ਲੈਸ ਜਿਹੜੀ ਆਪਾਂ ਲਾਈ ਹੈ ਉਹਦੀ ਸਿਉਣ ਵੀ ਨੱਪੀ ਜਾਊਗੀ ਤੇ ਨਾਲ ਆਪਣੀ ਇਹ ਲੈਸ ਵੀ ਲੱਗ ਜੂਗੀ। ਇੱਕ ਹੀ ਸਿਲਾਈ ਦੇ ਨਾਲ ਆਪਾਂ ਇਹ ਦੋਨੋਂ ਕੰਮ ਹੋ ਜਾਣਗੇ। ਇਸ ਤਰ੍ਹਾਂ ਹੁਣ ਆਪਣੀ ਜਿਹੜੀ ਇਹ ਲੈਸ ਘੇਰੇ 'ਤੇ ਇਹ ਡਿਜ਼ਾਈਨ ਆਪਣਾ ਤਿਆਰ ਹੋ ਗਿਆ। ਹੁਣ ਜੇ ਆਪਾਂ ਜ਼ਿਆਦਾ ਹੈਵੀ ਕਰਨਾ ਤੇ ਫਿਰ ਇਹਦੇ ਇੱਕ ਇੱਕ ਸਿਲਾਈ ਜਿਹੜਾ ਆਪਾਂ ਇਸ ਤਰੀਕੇ ਨਾਲ ਆਪਾਂ ਇੱਕ ਇੱਕ ਲੜ ਹੋਰ ਵੀ ਲਾ ਸਕਦੇ ਹਾਂ, ਜੇ ਆਪਾਂ ਜ਼ਿਆਦਾ ਹੈਵੀ ਕਰਨਾ ਤਾਂ। ਤੇ ਨੀਚੋਂ ਇਹ ਇਸ ਨਾਲ ਆਪਣੇ ਦੋਨੇ ਸਿਲਾਈਆਂ ਹੀ ਜਿਹੜੀਆਂ ਇੱਕ ਸਿਲਾਈ ਦੇ ਨਾਲ ਹੀ ਇਹ ਆਪਣੀਆਂ ਸਿਲਾਈਆਂ ਨੱਪੀਆਂ ਗਈਆਂ, ਨਾਲੇ ਆਪਾਂ ਉੱਪਰ ਲੈਸ ਲਾਤੀ ਹੈ ਤੇ ਨਾਲ ਹੀ ਆਪਣੀ ਜਿਹੜੀ ਇਹ ਸਿਲਾਈ ਹੈ ਨੱਪੀ ਗਈ ਹੈ। ਤੇ ਜੇ ਇਹ ਡਿਜ਼ਾਈਨ ਤੁਹਾਨੂੰ ਕਿਵੇਂ ਲੱਗਿਆ ਤੇ ਕਮੈਂਟ ਕਰਕੇ ਦੱਸਣਾ। ਇਹ ਹੁਣ ਆਪਣਾ ਇਸ ਤਰੀਕੇ ਦੇ ਨਾਲ ਇਹ ਜਿਹੜਾ ਘੇਰਾ ਹੈ ਉਹ ਤਿਆਰ ਹੋ ਗਿਆ। ਇਸ ਤਰ੍ਹਾਂ ਹੁਣ ਆਪਾਂ ਇੱਕ ਲੈਸ ਜਿਹੜੀ ਘੇਰੇ 'ਤੇ ਵੀ ਘੇਰਾ ਫੋਲਡ ਕਰ ਲਿਆ, ਇਸ ਲੈਸ ਘੇਰੇ 'ਤੇ ਵੀ ਲਾਵਾਂਗੇ। ਮਿਣ ਕੇ ਜਿੰਨੀ ਲੈਂਥ ਆਪਣੀ ਕਮੀਜ਼ ਦੀ।
ਇਸ ਤਰ੍ਹਾਂ ਆਪਣਾ ਜਿਹੜਾ ਘੇਰਾ ਹੈ ਬਣ ਕੇ ਰੈਡੀ ਹੋ ਗਿਆ। ਦੇਖੋ, ਨਾਲ ਹੀ ਇੱਧਰਲੀ ਸਾਈਡ ਤੋਂ ਬਿਲਕੁਲ ਬਿਨਾਂ ਧਾਗੇ ਨਿਕਲਿਆਂ ਤੋਂ।